ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ, ਸਾਧ ਸੰਗ ਤਰੈ ਭੈ ਸਾਗਰ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜੀ ਗੁਰੂ ਦੀ ਸੰਗਤ ਹੈ, ਜਿਹੜੀ ਸਾਧ ਸੰਗਤ ਹੈ, ਉਹ ਐਨੀ ਕੁ ਸਾਡੇ ਵਾਸਤੇ ਲਾਹੇਵੰਦ ਹੈ ਕਿ ਜਿਹੜਾ ਮਨੁੱਖ ਹੈ ਉਹ ਸਾਧ ਸੰਗਤ ਦੇ ਵਿੱਚ ਆ ਕੇ, ਗੁਰੂ ਦੀ ਸੰਗਤ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਹਰ ਹਰ ਨਾਮ ਸਿਮਰ ਰਤਨਾਗਰ। ਰਤਨਾਗਰ ਹੁੰਦਾ ਹੈ ਜਿਸ ਦੇ ਵਿੱਚੋਂ ਰਤਨ ਨਿਕਲਦੇ ਹਨ, ਜਿੱਥੋਂ ਸੋਨਾ ਨਿਕਲਦਾ ਹੈ, ਹੀਰੇ ਨਿਕਲਦੇ ਹਨ, ਉਸ ਨੂੰ ਆਖਦੇ ਹਨ ਰਤਨਾਗਰ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਵੀ ਇੱਕ ਰਤਨਾਗਰ ਹੈ। ਪਰਮਾਤਮਾ ਦਾ ਨਾਮ ਸਿਮਰ ਕੇ ਜਿਹੜਾ ਮਨੁੱਖ ਹੈ ਉਸ ਦਾ ਉਧਾਰ ਹੁੰਦਾ ਹੈ। ਸਿਮਰ ਸਿਮਰ ਜੀਵਾ ਨਾਰਾਇਣ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਫਿਰ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਜਿਹੜਾ ਮਨੁੱਖ ਹੈ ਉਹ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਇੱਕ ਹੁੰਦਾ ਹੈ ਸਰੀਰਕ ਜੀਵਨ, ਇੱਕ ਹੁੰਦਾ ਹੈ ਆਤਮਿਕ ਜੀਵਨ। ਜਿਹੜਾ ਸਰੀਰ ਹੈ ਉਹ ਜਦੋਂ ਮਨੁੱਖ ਦੀ ਮੌਤ ਹੋ ਜਾਂਦੀ ਹੈ, ਉਹ ਜਿਹੜਾ ਸਰੀਰ ਹੈ ਉਹ ਇੱਥੇ ਹੀ ਸੜ ਜਾਂਦਾ ਹੈ, ਪਰੰਤੂ ਜਿਹੜੀ ਉਹਦੀ ਆਤਮਾ ਹੈ, ਉਹਦਾ ਆਤਮਿਕ ਜੀਵਨ ਹੈ, ਫਿਰ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਜਾਂਦਾ ਹੈ। ਜੇ ਸਾਡਾ ਆਤਮਿਕ ਜੀਵਨ ਸਹੀ ਹੋਵੇਗਾ, ਅਸੀਂ ਨੇ ਨਾਮ ਜਪਿਆ ਹੋਵੇਗਾ, ਫਿਰ ਹੀ ਸਾਡੀ ਮੁਕਤੀ ਹੋਵੇਗੀ, ਫਿਰ ਹੀ ਸਾਡਾ ਉਧਾਰ ਹੋਵੇਗਾ। ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਨ।
ਜਦੋਂ ਮਨੁੱਖ ਨੂੰ ਪੂਰਾ ਗੁਰੂ ਮਿਲ ਜਾਂਦਾ ਹੈ ਤਾਂ ਮਨੁੱਖ ਦੇ ਜਿਹੜੇ ਸਾਰੇ ਦੁੱਖ ਰੋਗ ਹਨ, ਗਮ ਹਨ, ਉਹ ਨਾਸ ਹੋ ਜਾਂਦੇ ਹਨ। ਉਸਦੇ ਜਿਹੜੇ ਸਾਰੇ ਪਾਪ ਹਨ, ਉਹ ਮਾਫ ਹੋ ਜਾਂਦੇ ਹਨ। ਜਿਹੜਾ ਸੱਚੇ ਗੁਰੂ ਦੀ ਸੰਗਤ ਦੇ ਵਿੱਚ ਆ ਜਾਵੇ, ਜੋ ਸੱਚਾ ਗੁਰੂ ਕਹਿੰਦਾ ਹੈ, ਜੇ ਉਹ ਮਨੁੱਖ ਉਸ ਦੀ ਗੱਲ ਮੰਨ ਲਵੇ ਤਾਂ ਉਸਦੇ ਸਾਰੇ ਜਿਹੜੇ ਦੁੱਖ ਰੋਗ ਹਨ, ਉਹ ਖਤਮ ਹੋ ਜਾਂਦੇ ਹਨ। ਜੀਵਨ ਪਦਵੀ ਹਰ ਕਾ ਨਾਉ। ਪਰਮਾਤਮਾ ਦਾ ਨਾਮ ਆਤਮਿਕ ਜ਼ਿੰਦਗੀ ਦਾ ਪਿਆਰ ਹੈ। ਜਦੋਂ ਸਾਡੀ ਆਤਮਾ ਸਹੀ ਹੋ ਜਾਵੇਗੀ, ਆਤਮਾ ਸੁੱਚੀ ਹੋ ਜਾਵੇਗੀ, ਫਿਰ ਉਸ ਦੇ ਵਿੱਚ ਪਰਮਾਤਮਾ ਦਾ ਨਾਮ ਵਸਣ ਲੱਗ ਪੈਂਦਾ ਹੈ। ਮਨ ਤਨ ਨਿਰਮਲ ਸਾਚ ਸੁਆਉ। ਨਾਮ ਦੀ ਬਰਕਤ ਦੇ ਨਾਲ ਮਨ ਪਵਿੱਤਰ ਹੋ ਜਾਂਦਾ ਹੈ, ਸਰੀਰ ਪਵਿੱਤਰ ਹੋ ਜਾਂਦਾ ਹੈ। ਨਾਮ ਸਿਮਰਦਿਆਂ ਸਦਾ ਥਿਰ ਰਹਿਣ ਵਾਲੇ ਪ੍ਰਭੂ ਨਾਲ ਮਿਲਾਪ ਹੋ ਜਾਂਦਾ ਹੈ। ਫਿਰ ਉਹਦੇ ਜਿਹੜਾ ਜੀਵਨ ਦਾ ਮਨੋਰਥ ਹੁੰਦਾ ਹੈ, ਉਹ ਪੂਰਾ ਹੋ ਜਾਂਦਾ ਹੈ, ਕਿਉਂਕਿ ਸਾਨੂੰ ਜਿਹੜਾ ਜੀਵਨ ਮਿਲਿਆ ਹੈ, ਉਹ ਪ੍ਰਭੂ ਦੇ ਨਾਲ ਮਿਲਣ ਵਾਸਤੇ ਮਿਲਿਆ ਹੈ। ਪਰੰਤੂ ਕੋਈ ਵੀ ਮਨੁੱਖ ਪਰਮਾਤਮਾ ਨੂੰ ਮਿਲਣ ਵਾਸਤੇ ਉੱਦਮ ਨਹੀਂ ਕਰਦਾ। ਇਹ ਸੰਸਾਰ ਦੇ ਵਿੱਚ ਜਿਉਣ ਵਾਸਤੇ, ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਹਰ ਰੋਜ਼ ਕੰਮ ਕਰਦਾ ਹੈ, ਮਾਇਆ ਕਮਾਉਂਦਾ ਹੈ, ਪੈਸਾ ਕਮਾਉਂਦਾ ਹੈ, ਪਰੰਤੂ ਨਾਮ ਨਹੀਂ ਕਮਾ ਰਿਹਾ। ਜਿਸ ਨੂੰ ਕਮਾਉਣ ਵਾਸਤੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ, ਮਨੁੱਖ ਉਹ ਉੱਦਮ ਨਹੀਂ ਕਰ ਰਿਹਾ, ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰ ਰਿਹਾ। ਕੋਈ ਵਿਰਲੇ ਹੁੰਦੇ ਹਨ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ, ਫਿਰ ਉਹ ਪਰਮਾਤਮਾ ਦਾ ਨਾਮ ਸਿਮਰਨ ਲੱਗ ਜਾਂਦੇ ਹਨ। ਆਠ ਪਹਿਰ ਪਾਰ ਬ੍ਰਹਮ ਧਿਆਈਐ। ਸਤਿਗੁਰੂ ਜੀ ਕਹਿੰਦੇ, ਭਾਈ ਸਾਨੂੰ ਦਿਨ ਦੇ ਵਿੱਚ 8 ਪਹਿਰ ਹੁੰਦੇ ਹਨ, 4 ਪਹਿਰ ਦਿਨ ਦੇ ਅਤੇ 4 ਪਹਿਰ ਰਾਤ ਦੇ। ਤਾਂ ਸਤਿਗੁਰੂ ਜੀ ਕਹਿੰਦੇ ਸਾਨੂੰ ਅੱਠੇ ਪਹਿਰ ਹੀ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਪੂਰਬ ਲਿਖਤ ਹੋਏ ਤਾਂ ਪਾਈਐ। ਪਰੰਤੂ ਇਹ ਦਾਤ ਕਦੋਂ ਮਿਲਦੀ ਹੈ? ਜੇ ਅਸੀਂ ਪੂਰਬਲੇ ਕਰਮ ਕੀਤੇ ਹੋਣ, ਜਿਸ ਦੇ ਮੱਥੇ ਦੇ ਉੱਪਰ ਪਰਮਾਤਮਾ ਨੇ ਲੇਖ ਲਿਖੇ ਹੋਣ, ਚੰਗੇ ਲੇਖ ਲਿਖੇ ਹੋਣ, ਫਿਰ ਉਸ ਨੂੰ ਪਰਮਾਤਮਾ ਦੀ ਦਾਤ ਪ੍ਰਾਪਤ ਹੁੰਦੀ ਹੈ। ਸ਼ਰਨ ਪਏ ਜਪ ਦੀਨ ਦਿਆਲਾ। ਜਿਹੜਾ ਦੀਨਾਂ ਦੇ ਉੱਤੇ ਦਇਆ ਕਰਨ ਵਾਲਾ ਹੈ, ਗਰੀਬਾਂ ਦੇ ਉੱਪਰ ਦਇਆ ਕਰਨ ਵਾਲਾ ਪ੍ਰਭੂ ਪਰਮਾਤਮਾ ਹੈ। ਫਿਰ ਜਿਹੜਾ ਉਹਦਾ ਨਾਮ ਜਪ ਲੈਂਦਾ ਹੈ, ਉਹਦਾ ਸਿਮਰਨ ਕਰਨ ਲੱਗ ਜਾਂਦਾ ਹੈ, ਪ੍ਰਭੂ ਦੇ ਦੱਸੇ ਰਸਤੇ ਦੇ ਉੱਪਰ ਚੱਲਣ ਲੱਗ ਜਾਂਦਾ ਹੈ, ਫਿਰ ਉਹਦੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਪੈਦਾ ਹੋ ਜਾਂਦੀਆਂ ਹਨ।
ਪਰ ਆਪਣੇ ਪਰਿਵਾਰ ਦੇ ਵਿੱਚ ਅਤੇ ਇਸ ਜੱਗ ਦੇ ਵਿੱਚ ਸਦਾ ਹੀ ਖੁਸ਼ੀ ਰਹਿੰਦਾ ਹੈ, ਸਦਾ ਹੀ ਖੁਸ਼ ਰਹਿੰਦਾ ਹੈ। ਨਾਨਕ ਜਾਚੈ ਸੰਤ ਰਵਾਲਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਭਾਈ ਫਿਰ ਉਹਨਾਂ ਸੰਤ ਜਨਾਂ ਦੀ ਜਿਹੜੀ ਚਰਨਾਂ ਦੀ ਧੂੜ ਹੈ, ਉਹ ਸਾਨੂੰ ਚਾਹੀਦੀ ਹੈ, ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਲੱਗ ਜਾਂਦਾ ਹੈ। ਕਈ ਮਨੁੱਖ ਅਜਿਹੇ ਹੁੰਦੇ ਹਨ, ਘਰ ਕਾ ਕਾਜ ਨਾ ਜਾਣੀ ਰੂੜਾ, ਕਿ ਜਿਹੜਾ ਮਨੁੱਖ ਹੈ ਉਹ ਚੰਗੇ ਕੰਮ ਨਹੀਂ ਕਰਦਾ, ਸੋਹਣੇ ਕੰਮ ਨਹੀਂ ਕਰਦਾ। ਉਹ ਇਸ ਦੁਨੀਆ ਦੇ ਵਿੱਚ ਆਪਣੀ ਸੋਭਾ ਨਹੀਂ ਕਰਵਾਉਂਦਾ, ਕਿਉਂਕਿ ਜਿਹੜਾ ਚੰਗੇ ਕੰਮ ਕਰੇਗਾ ਸੋਭਾ ਉਸ ਦੀ ਹੋਵੇਗੀ। ਝੂਠੈ ਧੰਦੈ ਰਚਿਓ ਮੂੜਾ। ਜਿਹੜਾ ਮਨੁੱਖ ਹੈ ਉਹ ਇਸ ਜਗਤ ਦੇ ਵਿੱਚ ਝੂਠ ਬੋਲਦਾ ਹੈ, ਠੱਗੀਆਂ ਮਾਰਦਾ ਹੈ, ਲੋਕਾਂ ਨੂੰ ਲੁੱਟਦਾ ਹੈ, ਇਹਨਾਂ ਝੂਠੇ ਧੰਦਿਆਂ ਦੇ ਵਿੱਚ ਹੀ ਮਸਤ ਰਹਿੰਦਾ ਹੈ। ਫਿਰ ਜਿਹੜੇ ਵਿਸ਼ਵਾਸ ਕਰਨ ਵਾਲੇ ਹੁੰਦੇ ਹਨ, ਉਹ ਜਦੋਂ ਝੂਠੇ ਬੰਦੇ ਤੇ ਵਿਸ਼ਵਾਸ ਕਰ ਲੈਂਦੇ ਹਨ ਤਾਂ ਝੂਠਾ ਬੰਦਾ ਉਸ ਨੂੰ ਲੁੱਟ ਕੇ ਚਲਿਆ ਜਾਂਦਾ ਹੈ। ਫਿਰ ਉਸ ਮਨੁੱਖ ਦਾ ਜਿਹੜਾ ਵਿਸ਼ਵਾਸ ਹੈ ਉਹ ਟੁੱਟ ਜਾਂਦਾ ਹੈ। ਇਸੇ ਤਰ੍ਹਾਂ ਇੱਕ ਰੱਬ ਦਾ ਪਿਆਰਾ ਸੀ, ਭਗਤ ਸੀ, ਫਕੀਰ ਸੀ, ਜਿਹੜਾ ਪਰਮਾਤਮਾ ਦਾ ਨਾਮ ਸਿਮਰਦਾ ਸੀ। ਕਿਸੇ ਸੰਗਤ ਦੇ ਵਿੱਚੋਂ ਕਿਸੇ ਨੇ ਉਸ ਫਕੀਰ ਨੂੰ ਇੱਕ ਛੋਟਾ ਜਿਹਾ ਵਛੇਰਾ ਦੇ ਦਿੱਤਾ ਕਿ ਤੁਸੀਂ ਸਾਡੇ ਵੱਲੋਂ ਇਸ ਨੂੰ ਇੱਕ ਤੋਹਫਾ ਸਮਝ ਕੇ ਰੱਖ ਲਵੋ। ਅਤੇ ਉਹ ਫਕੀਰ ਹਰ ਰੋਜ਼ ਪਰਮਾਤਮਾ ਦਾ ਨਾਮ ਸਿਮਰਦਾ ਅਤੇ ਨਾਲ ਹੀ ਉਸ ਵਛੇਰੇ ਦੀ ਸੇਵਾ ਕਰਦਾ। ਉਸਨੇ ਪਾਲ ਪੋਸ ਕੇ ਜਿਹੜਾ ਆਪਣਾ ਵਛੇਰਾ ਸੀ ਉਹ ਤਕੜਾ ਕਰ ਲਿਆ, ਉਸ ਨੂੰ ਘੋੜਾ ਬਣਾ ਲਿਆ। ਉਹ ਬਹੁਤ ਵਧੀਆ ਫੁਰਤੀਲਾ ਘੋੜਾ ਬਣ ਗਿਆ, ਬਹੁਤ ਮਹਿੰਗਾ ਘੋੜਾ ਬਣ ਗਿਆ, ਕਿਉਂਕਿ ਜਿਹੜੇ ਘੋੜੇ ਹਨ ਉਹਨਾਂ ਦੀ ਜਿਹੜੀ ਕੀਮਤ ਹੈ ਉਹ ਲੱਖਾਂ ਕਰੋੜਾਂ ਦੇ ਵਿੱਚ ਹੁੰਦੀ ਹੈ, ਜਿਹੜੇ ਚੰਗੇ ਘੋੜੇ ਹੁੰਦੇ ਹਨ। ਪਰੰਤੂ ਉਸ ਸਮੇਂ ਜਿਹੜੇ ਡਾਕੂ ਹੁੰਦੇ ਹਨ, ਲੋਕਾਂ ਨੂੰ ਲੁੱਟਣ ਵਾਲੇ ਹੁੰਦੇ ਹਨ, ਜਦੋਂ ਉਸ ਨੂੰ ਪਤਾ ਲੱਗਿਆ ਕਿ ਫਕੀਰ ਦੇ ਕੋਲ ਬਹੁਤ ਤਕੜਾ ਘੋੜਾ ਹੈ, ਤਾਂ ਉਸ ਨੇ ਆਪਣੇ ਜਿਹੜੇ ਚੇਲੇ ਰੱਖੇ ਹੋਏ ਸਨ ਅੱਗੇ, ਉਹਨਾਂ ਨੂੰ ਭੇਜਿਆ ਕਿ ਉਹ ਫਕੀਰ ਦੇ ਕੋਲੋਂ ਉਸ ਘੋੜੇ ਦਾ ਮੁੱਲ ਪਾ ਕੇ ਘੋੜਾ ਖਰੀਦ ਕੇ ਲੈ ਕੇ ਆਵੋ।
ਅਤੇ ਜਦੋਂ ਉਹ ਉਸ ਡਾਕੂ ਦੇ ਚੇਲੇ, ਉਸ ਠੱਗ ਦੇ ਚੇਲੇ ਉਸ ਫਕੀਰ ਦੇ ਕੋਲ ਗਏ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਇਹ ਘੋੜਾ ਹੈ ਤੁਹਾਡਾ, ਉਹ 50 ਲੱਖ ਦਾ ਘੋੜਾ ਸਾਨੂੰ ਇਹ ਚਾਹੀਦਾ ਹੈ। ਤੁਸੀਂ ਸਾਡੇ ਕੋਲੋਂ 50 ਲੱਖ ਰੁਪਈਆ ਲੈ ਲਵੋ ਅਤੇ ਜਿਹੜਾ ਘੋੜਾ ਹੈ ਉਹ ਸਾਨੂੰ ਦੇ ਦੇਵੋ। ਤਾਂ ਉਸ ਫਕੀਰ ਨੇ ਕਿਹਾ ਕਿ ਭਾਈ ਨਹੀਂ, ਮੈਂ ਜਿਹੜਾ ਘੋੜਾ ਹੈ ਉਹ ਤੁਹਾਨੂੰ ਨਹੀਂ ਦੇ ਸਕਦਾ, ਕਿਉਂਕਿ ਇਸ ਘੋੜੇ ਦੇ ਨਾਲ ਮੇਰਾ ਪਿਆਰ ਬਣ ਗਿਆ ਹੈ। ਮੈਂ ਨਾਲੇ ਤਾਂ ਪਰਮਾਤਮਾ ਦਾ ਨਾਮ ਸਿਮਰਦਾ ਹਾਂ ਅਤੇ ਨਾਲੇ ਮੈਂ ਇਸ ਘੋੜੇ ਦੀ ਸੇਵਾ ਕਰਦਾ ਹਾਂ, ਇਸ ਦੀ ਪਾਲਣਾ ਪੋਸ਼ਣਾ ਕਰਦਾ ਹਾਂ, ਕਿਉਂਕਿ ਮੇਰਾ ਹੁਣ ਇਸ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਹੈ। ਮੈਂ ਜੇ ਗੱਲਾਂ ਕਰਦਾ ਹਾਂ ਤਾਂ ਵੀ ਮੈਂ ਇਸ ਘੋੜੇ ਦੇ ਨਾਲ ਕਰਦਾ ਹਾਂ। ਤਾਂ ਫਿਰ ਉਹ ਕਹਿਣ ਲੱਗੇ ਕਿ ਸਾਡੇ ਕੋਲੋਂ ਤੁਸੀਂ 70 ਲੱਖ ਰੁਪਈਆ ਲੈ ਲਵੋ ਅਤੇ ਸਾਨੂੰ ਇਹ ਘੋੜਾ ਦੇ ਦੇਵੋ। ਉਹ ਫਕੀਰ ਫੇਰ ਕਹਿਣ ਲੱਗਿਆ ਕਿ ਭਾਈ, ਮੈਂ ਇਹ ਘੋੜਾ ਨਹੀਂ ਵੇਚਣਾ। ਅਤੇ ਫੇਰ ਉਹਨਾਂ ਨੇ ਉਸ ਘੋੜੇ ਦੀ ਜਿਹੜੀ ਕੀਮਤ ਸੀ ਉਹ 1 ਕਰੋੜ ਰੁਪਈਆ ਪਾ ਦਿੱਤੀ ਕਿ ਅਸੀਂ ਤੁਹਾਨੂੰ ਇਹ ਜਿਹੜਾ ਘੋੜਾ ਹੈ 1 ਕਰੋੜ ਰੁਪਏ ਦੇ ਵਿੱਚ ਅਸੀਂ ਘੋੜਾ ਖਰੀਦਾਂਗੇ। ਤਾਂ ਉਹ ਫਕੀਰ ਕਹਿਣ ਲੱਗਿਆ, ਕਹਿੰਦਾ ਭਾਈ, ਤੁਸੀਂ ਸਾਨੂੰ ਚਾਹੇ ਜਿੰਨੀ ਮਰਜ਼ੀ ਦੌਲਤ ਦੇ ਦੇਵੋ, ਜਿੰਨਾ ਮਰਜ਼ੀ ਪੈਸਾ ਦੇ ਦੇਵੋ, ਅਸੀਂ ਇਹ ਘੋੜਾ ਤੁਹਾਨੂੰ ਨਹੀਂ ਦੇਣਾ। ਅਤੇ ਉਹ ਜਿਹੜਾ ਡਾਕੂ ਸੀ, ਠੱਗ ਸੀ, ਉਸਦੇ ਜਿਹੜੇ ਚੇਲੇ ਸਨ ਉਹ ਉੱਥੋਂ ਵਾਪਸ ਆਪਣੇ ਉਹ ਠੱਗ ਦੇ ਕੋਲ ਚਲੇ ਗਏ ਅਤੇ ਜਾ ਕੇ ਉਹ ਸਾਰੀ ਗੱਲ ਦੱਸੀ ਕਿ ਉਹ ਘੋੜਾ ਦੇਣ ਵਾਸਤੇ ਰਾਜੀ ਨਹੀਂ ਹੈ। ਅਤੇ ਅਗਲੇ ਦਿਨ ਉਹ ਜਿਹੜਾ ਫਕੀਰ ਸੀ ਉਹ ਆਪਣੇ ਘੋੜੇ ਦੇ ਵਿੱਚ ਬੈਠ ਕੇ ਘੋੜੇ ਦੀ ਸਵਾਰੀ ਕਰਕੇ ਜਾ ਰਿਹਾ ਸੀ ਅਤੇ ਰਸਤੇ ਦੇ ਵਿੱਚ ਕੀ ਦੇਖਦਾ ਹੈ ਕਿ ਇੱਕ ਬਹੁਤ ਬਜ਼ੁਰਗ ਅਵਸਥਾ ਦੇ ਵਿੱਚ ਕੋਈ ਮਨੁੱਖ ਤੁਰਿਆ ਜਾ ਰਿਹਾ ਹੈ। ਇੱਦਾਂ ਲੱਗ ਰਿਹਾ ਹੈ ਕਿ ਜਿੱਦਾਂ ਬਹੁਤ ਹੀ ਜ਼ਿਆਦਾ ਬਿਮਾਰ ਹੈ, ਉਸ ਤੋਂ ਸਿੱਧਾ ਵੀ ਨਹੀਂ ਤੁਰਿਆ ਜਾ ਸਕਦਾ। ਅਤੇ ਉਸ ਫਕੀਰ ਦੇ ਮਨ ਦੇ ਵਿੱਚ ਆਇਆ ਕਿ ਮੈਂ ਇਸ ਨੂੰ ਆਪਣੇ ਘੋੜੇ ਦੇ ਉੱਪਰ ਬਿਠਾ ਕੇ ਮੈਂ ਇਸ ਨੂੰ ਕਿਸੇ ਡਾਕਟਰ ਦੇ ਕੋਲ, ਕਿਸੇ ਵੈਦ ਹਕੀਮ ਦੇ ਕੋਲ ਲੈ ਜਾਂਦਾ ਹਾਂ, ਤਾਂ ਕਿ ਜਿਹੜਾ ਇਹ ਬਜ਼ੁਰਗ ਹੈ ਇਹਦੀ ਜਿਹੜੀ ਸਿਹਤ ਹੈ ਉਹ ਠੀਕ ਹੋ ਜਾਵੇ। ਅਤੇ ਜਦੋਂ ਫਕੀਰ ਉਸ ਬਜ਼ੁਰਗ ਦੇ ਕੋਲ ਗਿਆ ਤਾਂ ਉਸਨੇ ਕਿਹਾ ਕਿ ਤੁਸੀਂ ਮੈਨੂੰ ਬਹੁਤ ਬਿਮਾਰ ਲੱਗ ਰਹੇ ਹੋ, ਤਾਂ ਆਓ ਤੁਸੀਂ ਇਸ ਘੋੜੇ ਦੇ ਉੱਪਰ ਬੈਠ ਜਾਵੋ, ਤਾਂ ਮੈਂ ਤੁਹਾਨੂੰ ਕਿਸੇ ਵੈਦ ਦੇ ਕੋਲ, ਕਿਸੇ ਹਕੀਮ ਦੇ ਕੋਲ ਲੈ ਜਾਂਦਾ ਹਾਂ। ਅਤੇ ਉਸਨੇ ਹੱਥ ਪਾ ਕੇ ਉਸ ਬਜ਼ੁਰਗ ਨੂੰ ਆਪਣੇ ਘੋੜੇ ਦੇ ਉੱਪਰ ਬਿਠਾ ਦਿੱਤਾ।
ਜਦੋਂ ਉਸ ਘੋੜੇ ਦੇ ਉੱਪਰ ਬਿਠਾਇਆ ਤਾਂ ਉਸ ਬਜ਼ੁਰਗ ਨੇ ਘੋੜੇ ਨੂੰ ਲੱਤ ਮਾਰੀ ਅਤੇ ਦੌੜਾ ਕੇ ਚਲਿਆ ਗਿਆ ਅਤੇ ਕੁਝ ਕੁ ਦੂਰੀ ਦੇ ਉੱਪਰ ਜਾ ਕੇ ਉਸਨੇ ਜੋ ਆਪਣੇ ਉੱਪਰ ਲੋਈ ਲੈਤੀ ਸੀ, ਆਪਣਾ ਸਰੀਰ ਕੁੱਬਾ ਕੀਤਾ ਸੀ, ਉਹ ਸਾਰਾ ਹੀ ਤੰਦਰੁਸਤ ਕਰ ਲਿਆ ਅਤੇ ਉਸ ਫਕੀਰ ਨੂੰ ਕਹਿਣ ਲੱਗਿਆ ਕਿ ਮੈਂ ਨਾ ਤਾਂ ਕੋਈ ਬਜ਼ੁਰਗ ਹਾਂ ਅਤੇ ਨਾ ਹੀ ਮੈਂ ਬਿਮਾਰ ਹਾਂ, ਮੈਂ ਤਾਂ ਉਸ ਠੱਗ ਦਾ ਚੇਲਾ ਹਾਂ ਜਿਹੜਾ ਤੇਰੇ ਕੋਲੋਂ ਕੱਲ੍ਹ ਘੋੜਾ ਲੈਣ ਵਾਸਤੇ ਆਇਆ ਸੀ। ਅਸੀਂ ਇਸ ਘੋੜੇ ਦੀ ਕੀਮਤ 1 ਕਰੋੜ ਰੁਪਈਆ ਪਾ ਦਿੱਤੀ, ਪਰ ਤੁਸੀਂ ਫੇਰ ਵੀ ਆਪਣਾ ਘੋੜਾ ਵੇਚਣ ਵਾਸਤੇ ਰਾਜੀ ਨਹੀਂ ਹੋਏ। ਪਰੰਤੂ ਅੱਜ ਅਸੀਂ ਬਿਨਾਂ ਪੈਸੇ ਦਿੱਤੇ ਤੁਹਾਡਾ ਜਿਹੜਾ ਘੋੜਾ ਹੈ ਤੁਹਾਡੇ ਤੋਂ ਖੋਹ ਕੇ ਲੈ ਚੱਲੇ ਹਾਂ। ਹੁਣ ਨਾ ਤੁਹਾਡੇ ਕੋਲ ਘੋੜਾ ਰਿਹਾ ਹੈ ਅਤੇ ਨਾ ਤੁਹਾਡੇ ਕੋਲ ਪੈਸਾ ਰਿਹਾ ਹੈ। ਪਰੰਤੂ ਉਹ ਫਕੀਰ ਨੇ, ਉਹ ਰੱਬ ਦੇ ਪਿਆਰੇ ਨੇ ਉੱਥੇ ਬਹੁਤ ਸੋਹਣੀ ਉਸ ਨੂੰ ਗੱਲ ਕਹੀ। ਉਹ ਕਹਿੰਦਾ, ਭਾਈ, ਜਿਸ ਦੇ ਹੱਥ ਦੇ ਵਿੱਚ ਘੋੜੇ ਦੀਆਂ ਵਾਗਾਂ ਹੁੰਦੀਆਂ ਹਨ, ਘੋੜਾ ਉਸੇ ਦਾ ਹੁੰਦਾ ਹੈ। ਪਰੰਤੂ ਤੂੰ ਇੱਕ ਗੱਲ ਆਪਣੇ ਮਨ ਦੇ ਵਿੱਚ ਧਾਰ ਲੈ ਕਿ ਤੂੰ ਕਿਸੇ ਨੂੰ ਇਹ ਨਾ ਦੱਸੀਂ ਕਿ ਮੈਂ ਘੋੜਾ ਕਿੱਦਾਂ ਖੋਹ ਕੇ ਲੈ ਕੇ ਆਇਆ ਹਾਂ। ਤੂੰ ਇਹ ਨਾ ਦੱਸੀਂ ਕਿਸੇ ਨੂੰ ਕਿ ਮੈਂ ਰਸਤੇ ਦੇ ਵਿੱਚ ਬਜ਼ੁਰਗ ਬਣ ਕੇ ਖੜ੍ਹਾ ਸੀ, ਮੈਂ ਬਿਮਾਰ ਹੋਣ ਦਾ ਬਹਾਨਾ ਲਾਇਆ ਅਤੇ ਮੈਂ ਉੱਥੋਂ ਇਹ ਘੋੜਾ ਖੋਹ ਕੇ ਲੈ ਆਇਆ, ਕਿਉਂਕਿ ਲੋਕਾਂ ਦੇ ਵਿੱਚੋਂ ਵਿਸ਼ਵਾਸ ਉੱਠ ਜਾਵੇਗਾ। ਕਿਉਂਕਿ ਕਈ ਵਾਰ ਕੋਈ ਸੱਚਮੁੱਚ ਕੋਈ ਬਜ਼ੁਰਗ, ਕੋਈ ਬਿਮਾਰ ਰਸਤੇ ਦੇ ਵਿੱਚ ਜਾ ਰਿਹਾ ਹੋਵੇ ਤਾਂ ਜਿਹੜਾ ਮਨੁੱਖ ਹੈ ਉਸ ਦਾ ਉੱਥੋਂ ਵਿਸ਼ਵਾਸ ਉੱਠ ਜਾਵੇਗਾ, ਕਿਉਂਕਿ ਫਿਰ ਗੱਲਾਂ ਹੋਣ ਲੱਗ ਜਾਣਗੀਆਂ ਕਿ ਇੱਕ ਠੱਗ ਨੇ ਰਸਤੇ ਦੇ ਵਿੱਚ ਖੜ੍ਹੇ ਹੋ ਕੇ ਕਿਸੇ ਦਾ ਘੋੜਾ ਚੁਰਾ ਲਿਆ, ਉਸਨੇ ਬਜ਼ੁਰਗ ਹੋਣ ਦਾ ਬਹਾਨਾ ਕੀਤਾ, ਉਸਨੇ ਬਿਮਾਰ ਹੋਣ ਦਾ ਬਹਾਨਾ ਕੀਤਾ। ਤੂੰ ਕਿਸੇ ਨੂੰ ਇਹ ਨਾ ਦੱਸੀਂ ਕਿ ਮੈਂ ਜਿਹੜਾ ਘੋੜਾ ਹੈ ਕਿਸ ਤਰ੍ਹਾਂ ਖੋਹ ਕੇ ਲੈ ਕੇ ਆਇਆ ਹਾਂ, ਕਿਉਂਕਿ ਕਈ ਵਾਰ ਕੋਈ ਸੱਚਮੁੱਚ ਕੋਈ ਬਿਮਾਰ, ਕੋਈ ਬਜ਼ੁਰਗ ਰਸਤੇ ਦੇ ਵਿੱਚ ਜਿਹਨੂੰ ਸਹਾਇਤਾ ਹੋਵੇ, ਜਿਹਨੂੰ ਮਦਦ ਹੋਵੇ ਕਿਸੇ ਵੈਦ ਕੋਲ ਜਾਣ ਦੀ, ਕਿਸੇ ਹਕੀਮ ਦੇ ਕੋਲ ਜਾਣ ਦੀ, ਕਿਤੇ ਇਹ ਨਾ ਹੋਵੇ ਕਿ ਲੋਕ ਤੇਰੀ ਕਹਾਣੀ ਸੁਣ ਕੇ ਉਸ ਨੂੰ ਉੱਥੇ ਹੀ ਖੜ੍ਹਿਆ ਛੱਡ ਜਾਣ। ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਘਰ ਕਾ ਕਾਜ ਨਾ ਜਾਣੀ ਰੂੜਾ, ਕਿ ਜਿਹੜਾ ਮਨੁੱਖ ਹੈ ਉਸ ਨੂੰ ਇਹ ਨਹੀਂ ਪਤਾ ਕਿ ਸੋਹਣਾ ਕੰਮ, ਚੰਗਾ ਕੰਮ ਕਿਹੜਾ ਹੈ। ਉਸ ਨੂੰ ਸਿਰਫ ਆਪਣਾ ਮਨੋਰਥ ਦਿਸਦਾ ਹੈ ਕਿ ਆਪਣਾ ਮੈਂ ਮਨੋਰਥ ਪੂਰਾ ਕਰਨਾ ਹੈ, ਮੈਂ ਲੋਕਾਂ ਨੂੰ ਠੱਗਣਾ ਹੈ ਅਤੇ ਲੋਕਾਂ ਨੂੰ ਠੱਗ ਕੇ ਮੈਂ ਆਪਣੇ ਘਰ ਦੀ ਰੋਟੀ ਖਾਣੀ ਹੈ।
ਝੂਠੈ ਧੰਦੈ ਰਚਿਓ ਮੂੜਾ। ਪਰ ਅਜਿਹੇ ਜਿਹੜੇ ਮਨੁੱਖ ਹਨ, ਮੂਰਖ ਲੋਕ ਹੁੰਦੇ ਹਨ, ਉਹ ਇਹਨਾਂ ਝੂਠੇ ਧੰਦਿਆਂ ਦੇ ਵਿੱਚ ਮਸਤ ਹੋ ਜਾਂਦੇ ਹਨ। ਫਿਰ ਉਸ ਨੂੰ ਇਹ ਨਹੀਂ ਪਤਾ ਰਹਿੰਦਾ ਕਿ ਜਿਹੜਾ ਮੈਂ ਜਿਸ ਨੂੰ ਠੱਗਿਆ ਹੈ, ਉਸ ਦੇ ਮਨ ਦੇ ਉੱਪਰ ਕੀ ਬੀਤ ਰਹੀ ਹੈ, ਜਿਸ ਨੇ ਪੈਸਾ ਇਕੱਠਾ ਕੀਤਾ ਹੈ, ਉਸ ਨੇ ਕਿੰਨੀ ਮਿਹਨਤ ਕੀਤੀ ਹੈ। ਕਿਉਂਕਿ ਜਿਹੜੇ ਲੁੱਟਣ ਵਾਲੇ ਹੁੰਦੇ ਹਨ, ਉਹ ਤਾਂ ਬੰਦੇ ਨੂੰ ਲੁੱਟ ਕੇ ਚਲੇ ਜਾਂਦੇ ਹਨ, ਪਰੰਤੂ ਜਿਸ ਮਨੁੱਖ ਤੋਂ ਪੈਸਾ ਖੋਹਿਆ ਹੁੰਦਾ ਹੈ, ਉਸ ਨੂੰ ਪਤਾ ਹੁੰਦਾ ਹੈ ਕਿ ਮੈਂ ਇੱਕ ਇੱਕ ਰੁਪਈਆ ਕਿੰਨੀ ਮਿਹਨਤ ਦੇ ਨਾਲ ਜੋੜਿਆ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਸਾਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਹਨ, ਸਮਝਣੀਆਂ ਚਾਹੀਦੀਆਂ ਹਨ ਕਿ ਅਸੀਂ ਕਿਸੇ ਮਨੁੱਖ ਨੂੰ ਤੰਗ ਨਹੀਂ ਕਰਨਾ, ਕਿਸੇ ਦੇ ਨਾਲ ਧੋਖਾ ਨਹੀਂ ਕਰਨਾ, ਕਿਸੇ ਦੇ ਨਾਲ ਠੱਗੀ ਨਹੀਂ ਕਰਨੀ। ਅਸੀਂ ਪਰਮਾਤਮਾ ਦਾ ਨਾਮ ਜਪਣਾ ਹੈ, ਪਰਮਾਤਮਾ ਨੂੰ ਅਸੀਂ ਪਾਉਣਾ ਹੈ, ਫਿਰ ਹੀ ਜਿਹੜਾ ਸਾਡਾ ਜੀਵਨ ਹੈ ਉਹ ਸਫਲ ਹੋਵੇਗਾ। ਇਸ ਸੰਸਾਰ ਦੇ ਵਿੱਚ ਆਇਆ ਸਾਡਾ ਜਿਹੜਾ ਜੀਵਨ ਹੈ, ਫਿਰ ਹੀ ਲੇਖੇ ਦੇ ਵਿੱਚ ਲੱਗੇਗਾ, ਜੇ ਅਸੀਂ ਇਹਨਾਂ ਗੱਲਾਂ ਨੂੰ ਆਪਣੇ ਪੱਲੇ ਦੇ ਵਿੱਚ ਬੰਨਾਂਗੇ, ਇਹਨਾਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਾਂਗੇ, ਫਿਰ ਹੀ ਸਾਡਾ ਜਨਮ ਹੈ ਜਿਹੜਾ ਉਹ ਸਫਲਾ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।